ਵਾਹਿਗੁਰੂ ਸਾਹਿਬ ਜੀ। ਸਿੰਘ ਬੁਕੈ ਮਿਰਗਾਵਲੀ, ਭੰਨੀ ਜਾਏ ਨਾ ਧੀਰ ਤਰਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੁੱਕਲ ਦਾ ਆਨੰਦ ਮਾਣ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖੋ। ਆਓ ਮਿੱਠ ਬੋਲੜਾ ਗੁਰੂ, ਸਮੁੱਚੀ ਮਾਨੁਖਤਾ ਨੂੰ ਆਪਣੇ ਗਲਾਵੇ ਵਿੱਚ ਲੈਣ ਵਾਲਾ ਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਆਗਮਨ ਦਿਹਾੜਾ ਆਪਾਂ ਬੜੀ ਸ਼ਰਧਾ, ਅਕੀਦਤ, ਭਾਵਨਾ ਦੇ ਸਹਿਤ ਮਨਾਉਣ ਜਾ ਰਹੇ ਹਾਂ। ਗੁਰੂ ਕਿਰਪਾ ਕਰੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਵਿੱਚੋਂ, ਉਹਨਾਂ ਦੀ ਬਾਣੀ ਵਿੱਚੋਂ ਕੋਈ ਵੀ ਪਾਵਨ ਬਚਨ ਸਾਡੇ ਮਨ ਰੂਪੀ ਮੰਦਰ ਵਿੱਚ ਵਸ ਜਾਵੇ ਤੇ ਸਾਡਾ ਕੀਤਾ ਹੋਇਆ ਉੱਦਮ ਸਫਲ ਹੋ ਜਾਏ। ਆਓ ਆਪਾਂ ਰੁਬਾਬ ਦਾ ਜ਼ਿਕਰ ਕੀਤਾ ਸੀ। ਭੈਰੂਆਣੇ ਦੀ ਧਰਤੀ ਤੋਂ ਭਾਈ ਫਰੰਦੇ ਦੇ ਕੋਲੋਂ ਭਾਈ ਮਰਦਾਨਾ ਜੀ ਰਬਾਬ ਲੈ ਕੇ ਆਏ ਨੇ ਤੇ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਪਰਿਵਾਰ ਨਾਲ ਬੈਠ ਕੇ ਸਾਰੀਆਂ ਵਿਚਾਰਾਂ ਹੋਈਆਂ ਨੇ। ਹੁਣ ਇਸੇ ਅਸਥਾਨ ਦੇ ਉੱਤੇ ਹੀ ਨਵਾਬ ਦੌਲਤ ਖਾਂ ਰਹਿੰਦਾ ਹੈ। ਸੇ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਇੱਕ ਕਾਜੀ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਬਚਨ ਕਿਹਾ, ਕਹਿਣ ਲੱਗੇ, ਪਾਤਸ਼ਾਹ, ਤੁਸੀਂ ਜੋ ਸ਼ਮਸ਼ਾਨ ਭੂਮੀ ਦੇ ਵਿੱਚ ਵਿਚਾਰ ਦਿੱਤੀ ਹੈ ਤੇ ਤੁਸੀਂ ਵਿਚਾਰ ਇਹ ਦਿੱਤੀ ਹੈ, ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ।
ਤੇ ਜੇ ਇਹ ਚੀਜ਼ਾਂ ਦਾ ਵਿਤਕਰਾ ਨਹੀਂ ਤੇ ਫਿਰ ਸਾਡੇ ਨਾਲ ਆਣ ਕੇ ਨਮਾਜ਼ ਪੜ੍ਹੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਨਮਾਜ਼ ਪੜ੍ਹ ਲੈਂਦੇ ਆ, ਨਮਾਜ਼ ਵਾਲੀ ਕਿਹੜੀ ਗੱਲ ਹੈ? ਦੇਖੋ, ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਪੜ੍ਹੋਗੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਿਹਾ। ਹਾਂ, ਧਰਮ ਦਾ ਲਿਬਾਸ ਪਹਿ ਕੇ ਪਖੰਡ ਕਰਨਾ, ਉਹਨੂੰ ਗੁਰੂ ਸਾਹਿਬ ਜੀ ਨੇ ਨਿੰਦਿਆ। ਸਨਾਤਨ ਧਰਮ ਕੋਈ ਮਾੜਾ ਨਹੀਂ, ਇਸਲਾਮ ਧਰਮ ਕੋਈ ਮਾੜਾ ਨਹੀਂ, ਪਰ ਉਸ ਧਰਮ ਦੇ ਵਿੱਚ ਰਹਿ ਕੇ ਉਹਦੀ ਪਾਬੰਦੀ ਨੂੰ, ਉਹਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਨ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹੋ ਤੁਸੀਂ, ਉਹਨਾਂ ਦੀ ਮੇਨ ਮਿਸ਼ਨ ਨੂੰ ਸਮਝੀਏ। ਉਹਨਾਂ ਨੇ ਕਿਤੇ ਨਹੀਂ ਕਿਹਾ ਵੀ ਫਲਾਣਾ ਧਰਮ ਛੱਡੋ ਤੇ ਆਹ ਧਰਮ ਅਪਣਾਓ। ਪਰ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰ ਆਰੰਭ ਹੁੰਦੀ ਹੈ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਹੁਣ ਇਧਰੋਂ ਨਵਾਬ ਦੌਲਤ ਖਾਂ ਤੇ ਕਾਜੀ ਮਸਜਿਦ ਵਿੱਚ ਚਲੇ ਗਏ ਤੇ ਇਧਰ ਗੁਰੂ ਨਾਨਕ ਪਾਤਸ਼ਾਹ ਵੀ ਚਲੇ ਗਏ। ਹੁਣ ਨਵਾਬ ਦੌਲਤ ਖਾਂ ਨੇ ਵੀ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ ਤੇ ਕਾਜੀ ਨੇ ਵੀ ਪੜ੍ਹਨੀ ਸ਼ੁਰੂ ਕਰ ਦਿੱਤੀ। ਹੁਣ ਗੁਰੂ ਨਾਨਕ ਪਾਤਸ਼ਾਹ ਮਸਜਿਦ ਦੇ ਵਿੱਚ ਜਾ ਕੇ ਥੰਮ੍ਹ ਦੀ ਢੋਅ ਲਾ ਕੇ ਬੈਠ ਗਏ। ਗੁਰਮੁਖੋ, ਜਿਹੜੀ ਗੱਲ ਧਰਮੀ ਨੂੰ ਮਨਾਉਣੀ ਬਹੁਤ ਔਖੀ ਹੈ, ਆਮ ਮਨੁੱਖ ਨੂੰ ਕਹੀਏ ਤੇ ਫੱਟ ਮੰਨ ਜਾਂਦਾ। ਹੁਣ ਕਾਜੀ ਨਾਲੇ ਤਾਂ ਨਮਾਜ਼ ਪੜ੍ਹਦਾ ਹੈ ਤੇ ਨਾਲੇ ਮਾੜੀ ਜਿਹੀ ਅੱਖਾਂ ਖੋਲ੍ਹ ਕੇ ਦੇਖਦਾ ਵੀ ਗੁਰੂ ਨਾਨਕ ਪਾਤਸ਼ਾਹ ਸਾਡੀ ਨਮਾਜ਼ ਵਿੱਚ ਸ਼ਾਮਲ ਹੋ ਰਹੇ ਨੇ। ਤੇ ਇਹ ਜਿਹੜੀ ਨਮਾਜ਼ ਪੜ੍ਹੀ ਜਾ ਰਹੀ ਹੈ, ਪੇਸ਼ੀ ਦੀ ਨਮਾਜ਼ ਹੈ। ਪੰਜ ਨਮਾਜ਼ਾਂ ਨੇ, ਕਿਤੇ ਸਮਾਂ ਮਿਲਿਆ ਮੈਂ ਉਹਦੀ ਸਾਰੇ ਦੀ ਡਿਟੇਲ ਤੁਹਾਡੇ ਅਰਜ਼ਨ ਕਰਾਂਗਾ, ਕਿਉਂਕਿ ਪ੍ਰਕਰਨ ਦੇ ਅਨੁਸਾਰ ਜਿਹੜੀ ਇਹ ਨਮਾਜ਼ ਪੜ੍ਹੀ ਜਾ ਰਹੀ ਹੈ, ਇਹ ਪੇਸ਼ੀ ਦੀ ਨਮਾਜ਼ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਥੰਮ੍ਹ ਦੀ ਢੋਅ ਲਾ ਕੇ ਬੈਠੇ ਨੇ ਤੇ ਜਦੋਂ ਨਮਾਜ਼ ਪੜ੍ਹੀ ਗਈ, ਕਾਜੀ ਨੇ, ਨਵਾਬ ਦੌਲਤ ਖਾਨ ਨੇ ਸਵਾਲ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਵੀ ਜੇ ਤੁਸੀਂ ਸਾਰੇ ਧਰਮਾਂ ਨੂੰ ਮੰਨਦੇ ਹੋ ਤੇ ਫਿਰ ਤੁਸੀਂ ਸਾਡੀ ਨਮਾਜ਼ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਗੁਰੂ ਨਾਨਕ ਪਾਤਸ਼ਾਹ ਇੱਕ ਗੱਲ ਕਹਿ ਰਹੇ ਨੇ, ਕਹਿੰਦੇ, ਨਵਾਬ ਦੌਲਤ ਖਾਨ ਜੀ, ਤੁਹਾਡਾ ਤਨ ਨਮਾਜ਼ ਪੜ੍ਹ ਰਿਹਾ ਸੀ, ਮਨ ਨਹੀਂ ਸੀ ਨਮਾਜ਼ ਪੜ੍ਹ ਰਿਹਾ।
ਤੇ ਨਵਾਬ ਦੌਲਤ ਖਾਨ ਨੇ ਗੱਲ ਕਹੀ ਵੀ ਜਦੋਂ ਤਨ ਇੱਥੇ ਹੈ ਤੇ ਮਨ ਵੀ ਤੇ ਇੱਥੇ ਹੀ ਹੋਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਹੀਂ, ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ ਤੇ ਤੁਹਾਡੇ ਮਨ ਦੇ ਵਿੱਚ ਫੁਰਨਾ ਚੱਲ ਰਿਹਾ ਸੀ, ਕਾਬਲ ਕੰਧਾਰ ਵਿੱਚ ਘੋੜੇ ਖਰੀਦ ਰਹੇ ਸੀ। ਜਦੋਂ ਤੁਸੀਂ ਨਮਾਜ਼ ਅੱਲਾ ਦੀ ਪੇਸ਼ੀ ਦੀ ਅਦਾ ਕਰ ਰਹੇ ਸੀ ਤੇ ਤੁਹਾਡੇ ਮਨ ਦੇ ਵਿੱਚ ਫੁਰਨਾ ਚੱਲ ਰਿਹਾ ਸੀ, ਕਾਬਲ ਕੰਧਾਰ ਵਿੱਚ ਘੋੜੇ ਖਰੀਦ ਰਹੇ ਸੀ ਤੁਸੀਂ। ਹੁਣ ਜਦੋਂ ਗੱਲ ਸਾਹਮਣੇ ਆ ਗਈ, ਨਵਾਬ ਦੌਲਤ ਖਾਨ ਚੁੱਪ ਕਰ ਗਿਆ। ਕਾਜੀ ਬੋਲਦਾ ਹੈ, ਕਹਿੰਦੇ ਜੀ, ਜੇ ਨਵਾਬ ਦੌਲਤ ਖਾਨ ਦਾ ਮਨ ਇੱਥੇ ਨਹੀਂ ਸੀ, ਮੈਂ ਤੇ ਧਰਮ ਨੂੰ ਮੰਨਣ ਵਾਲਾ, ਤੁਸੀਂ ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਾਜੀ ਜੀ, ਮਨ ਤੁਹਾਡਾ ਵੀ ਇੱਥੇ ਨਹੀਂ ਸੀ। ਕਾਜੀ ਫੱਟ ਬੋਲਿਆ, ਕਹਿਣ ਲੱਗੇ, ਜੀ ਇੱਕੋ ਸਵਾਲ ਦੋਵਾਂ ਉੱਤੇ ਨਹੀਂ ਢੁਕਦਾ। ਇਹੀ ਸਵਾਲ ਤੁਸੀਂ ਨਵਾਬ ਦੌਲਤ ਖਾਨ ਤੇ ਕੀਤਾ ਤੇ ਉਹੀ ਸਵਾਲ ਸਾਡੇ ਤੇ ਕੀਤਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਾਜੀ ਜੀ, ਆਪਣੇ ਮਨ ਨੂੰ ਪੁੱਛੋ, ਜਦੋਂ ਤੁਸੀਂ ਅੱਲਾ ਦੀ ਪੇਸ਼ੀ ਦੀ ਨਮਾਜ਼ ਪੜ੍ਹ ਰਹੇ ਸੀ ਤੇ ਤੁਹਾਡੇ ਮਨ ਵਿੱਚ ਫੁਰਨਾ ਕੀ ਚੱਲ ਰਿਹਾ ਸੀ? ਤੁਹਾਡੇ ਘਰ ਦੇ ਵਿਹੜੇ ਦੇ ਵਿੱਚ ਇੱਕ ਖੂਹੀ ਹੈ ਤੇ ਰਾਤ ਦੀ ਤੁਹਾਡੀ ਵਛੇਰੀ ਸੂਈ ਹੋਈ ਹੈ ਤੇ ਤੁਹਾਡੇ ਮਨ ਦੇ ਵਿੱਚ ਵਿਚਾਰ ਆ ਰਹੀ ਸੀ ਵੀ ਕਿਤੇ ਉਹਦਾ ਬੱਚਾ ਖੂਹੀ 'ਚ ਨਾ ਡਿੱਗ ਪਏ। ਏਦਾਂ ਦੀ ਪੜ੍ਹੀ ਹੋਈ ਨਮਾਜ਼ ਅੱਲਾ ਦੇ ਘਰ ਦੇ ਵਿੱਚ ਪ੍ਰਵਾਨ ਨਹੀਂ। ਤੇ ਸਾਨੂੰ ਵੀ ਗੁਰੂ ਨਾਨਕ ਪਾਤਸ਼ਾਹ ਨੇ ਸਿਧਾਂਤ ਦਿੱਤਾ ਹੈ ਵੀ ਅਸੀਂ ਰੱਬ ਦੀ ਬੰਦਗੀ ਕਿੱਦਾਂ ਕਰੀਏ। ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਸੋਰਠ ਰਾਗ ਵਿੱਚ, ਉਹ ਤੁਹਾਨੂੰ ਚੇਤੇ ਹੀ ਹੋਣਾ, ਪੜ੍ਹਿਆ ਹੀ ਹੋਣਾ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਭਉ ਕਰਮ ਕਰ ਜੰਮਸੀ, ਸੇ ਕਰ ਪਾਗਟ ਦੇਖ ਬਾਬਾ, ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਬੂਝਿਆ ਵਿਰਲਾ ਬੂਝੈ ਕੋਏ। ਕਿਤੇ ਪ੍ਰੋਪਰ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਪੜ੍ਹਿਓ ਤੇ ਸਾਨੂੰ ਦੱਸਦੇ ਨੇ ਗੁਰੂ ਨਾਨਕ ਪਾਤਸ਼ਾਹ ਵੀ ਰੱਬ ਦੀ ਬੰਦਗੀ ਕਿੱਦਾਂ ਕਰਨੀ ਹੈ।
ਹੁਣ ਜਦੋਂ ਨਵਾਬ ਦੌਲਤ ਖਾਂ ਦੀ ਗੱਲ ਆਈ, ਕਾਜੀ ਦੀ ਗੱਲ ਆਈ ਸਾਹਮਣੇ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਪਕੜੇ। ਗੁਰੂ ਨਾਨਕ ਪਾਤਸ਼ਾਹ ਮਸਜਿਦ ਦੇ ਵਿੱਚ ਜਾ ਕੇ ਦੱਸਦੇ ਨੇ ਵੀ ਅੱਲਾ ਦੀ ਨਮਾਜ਼ ਕਿੱਦਾਂ ਪੜ੍ਹਨੀ ਹੈ। ਅੱਜ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਉਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈ ਅੰਤਰਜਾਮੀ। ਹੁਣ ਗੁਰੂ ਨਾਨਕ ਪਾਤਸ਼ਾਹ ਘਰ ਆਏ, ਸਾਰਾ ਪਰਿਵਾਰ ਬੈਠਾ ਹੈ, ਭਾਈਆ ਜੈ ਰਾਮ, ਬੇਬੇ ਨਾਨਕੀ। ਅੱਜ ਗੁਰੂ ਨਾਨਕ ਪਾਤਸ਼ਾਹ ਦਾ ਸਹੁਰਾ ਸਾਹਿਬ ਮੂਲ ਚੰਦ, ਸੱਸ ਚੰਦੋ ਰਾਣੀ, ਉਹ ਵੀ ਆਏ ਹੋਏ ਨੇ। ਹੁਣ ਸਾਰੇ ਪਰਿਵਾਰ ਨੂੰ ਮਿਲ ਕੇ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਨੇ ਵਿਚਾਰਧਾਰਾ ਦਿੱਤੀ, ਜਿਹਦਾ ਜ਼ਿਕਰ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਜ਼ਿਕਰ ਕਰਦੇ ਆ। ਹੁਣ ਅਗਲਾ ਪ੍ਰੋਗਰਾਮ ਗੁਰੂ ਨਾਨਕ ਪਾਤਸ਼ਾਹ ਦਾ ਕੀ ਹੈ? ਚੜ੍ਹਿਆ ਸੋਧਣ ਧਰਤ ਲੁਕਾਈ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਸ ਸਮੇਂ ਅਗਲਾ ਵਿਚਾਰ ਕੀ ਹੈ? ਬਾਬਾ ਦੇਖੈ ਧਿਆਨ ਧਰ, ਜਲਦੀ ਪ੍ਰਿਥਵੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਹੁਣ ਗੁਰੂ ਨਾਨਕ ਪਾਤਸ਼ਾਹ ਨੇ ਲੰਮੀ ਨਿਗਾਹ ਮਾਰ ਕੇ ਦੇਖਿਆ, ਲਿਬਾਸ ਧਰਮੀਆਂ ਵਾਲਾ, ਅੰਦਰ ਸ਼ੈਤਾਨ ਛੁਪਿਆ ਹੋਇਆ। ਬਾਹਰੋਂ ਧਰਮ ਦੀਆਂ ਗੱਲਾਂ ਨੇ, ਧਰਮ ਖੰਭ ਲਾ ਕੇ ਉੱਡਿਆ ਪਿਆ। ਮੈਂ ਬਾਬਰ ਬਾਣੀ ਵਿੱਚੋਂ ਸ਼ਬਦ ਤੁਹਾਡੇ ਨਾਲ ਸਾਂਝਾ ਕਰਾਂਗਾ। ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਕਾਜੀਆਂ ਬਾਹਮਣਾ ਕੀ ਗੱਲ ਥੱਕੀ, ਅਗਨ ਪੜੈ ਸ਼ੈਤਾਨ ਵੇ ਲਾਲੋ। ਹੋਰ ਥੋੜ੍ਹਾ ਜਿਹਾ ਗੁਰੂ ਦੀ ਉਂਗਲ ਪਕੜੀਏ, ਨੇੜੇ ਹੋਈਏ। ਹੁਣ ਅਵਸਥਾ ਕੀ ਬਣੀ ਪਈ ਹੈ? ਰਾਜੇ, ਸ਼ੀਂਹ, ਮੁਕੱਦਮ, ਕੁੱਤੇ। ਰਾਜੇ ਨੇ ਜਿਹੜੇ ਉਹ ਸ਼ੇਰ ਬਣ ਕੇ ਆਏ ਨੇ, ਜਿਹੜੇ ਉਹਨਾਂ ਦੇ ਮੰਤਰੀ ਨੇ ਉਹ ਉਹਦੀਆਂ ਨੌਂਦਰਾਂ ਬਣ ਕੇ ਆਏ ਨੇ, ਤੇ ਮੰਤਰੀਆਂ ਦੇ ਜਿਹੜੇ ਥੱਲੇ ਸ਼ੰਤਰੀ ਨੇ ਉਹ ਹਲਕੇ ਕੁੱਤੇ ਦੀ ਤਰ੍ਹਾਂ ਆਏ ਨੇ, ਮਨੁੱਖਾਂ ਨੂੰ ਪਾੜ ਕੇ ਰੱਖ ਦਿੱਤਾ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਆਪਣੀ ਵਿਚਾਰਧਾਰਾ ਦੇਣ ਲੱਗੇ ਨੇ। ਹੁਣ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਕਿੰਨੀ ਹੈ ਜੀ ਇਸ ਸਮੇਂ? 38 ਸਾਲ।
ਤੇ ਜਦੋਂ ਤੁਸੀਂ ਅੱਗੇ ਆਪਾਂ ਡਿਟੇਲ ਪੜ੍ਹਾਂਗੇ ਤੇ ਮਾਤਾ ਸੁਲੱਖਣੀ ਦੀ ਉਮਰ 35 ਕੁ ਸਾਲਾਂ ਦੀ ਹੈ, 2-3 ਸਾਲ ਦਾ ਫਰਕ ਹੁੰਦਾ। ਤੇ ਬਾਬਾ ਸ਼੍ਰੀ ਚੰਦ ਦੀ ਉਮਰ ਹੈ 11 ਸਾਲ ਦੀ। ਉਸ ਤੋਂ ਬਾਅਦ ਲਖਮੀ ਦਾਸ ਦੀ ਉਮਰ 7 ਤੇ 8 ਸਾਲਾਂ ਦੀ ਹੈ। ਹੁਣ ਦੱਸਿਆ ਵੀ ਅਸੀਂ ਮਨੁੱਖਤਾ ਦਾ ਬੜਾ ਘਾਣ ਹੋ ਰਿਹਾ ਤੇ ਅਸੀਂ ਸੱਚ ਨਾਲ ਜੋੜਨ ਵਾਸਤੇ ਜਾਣਾ। ਭਾਈ ਮਰਦਾਨਾ ਵੀ ਨੇ, ਮੂਲ ਚੰਦ ਜੀ ਨੇ ਤੇ ਬੀਬੀ ਚੰਦੋ ਰਾਣੀ ਨੇ ਇਤਰਾਜ਼ ਕੀਤਾ ਵੀ ਸਾਡੀ ਬੱਚੀ ਦੀ ਉਮਰ ਅਜੇ 35 ਸਾਲਾਂ ਦੀ ਹੈ, ਸਾਡੇ ਦੋਹਤਰਿਆਂ ਦੀ ਉਮਰ 11 ਸਾਲਾਂ ਦੀ ਹੈ, 8 ਸਾਲਾਂ ਦੀ ਹੈ, ਇਹ ਤਾਂ ਪਰਿਵਾਰ ਦੇ ਵਿੱਚ ਰਹਿਣਾ ਬਣਦਾ ਹੈ। ਇੱਥੇ ਬੇਬੇ ਨਾਨਕੀ, ਨਮਸਕਾਰਾਂ ਨੇ ਬੇਬੇ ਨਾਨਕੀ ਨੂੰ। ਉਹਨਾਂ ਨੇ ਬੜੇ ਪਿਆਰ ਦੇ ਨਾਲ ਮੂਲ ਚੰਦ ਜੀ ਨੂੰ, ਚੰਦੋ ਰਾਣੀ ਨੂੰ ਇੱਕ ਸ਼ਬਦ ਕਿਹਾ, ਮਾਸੜ ਜੀ, ਮਾਸੀ ਜੀ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਅਸੀਂ ਖੂਬ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਗੁਰੂ ਨਾਨਕ ਪਾਤਸ਼ਾਹ ਨੇ ਵੀ ਵਿਚਾਰ ਧਾਰਾ ਦਿੱਤੀ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਤੁਸੀਂ ਵਾਰ ਪੜ੍ਹਦੇ ਹੋ, ਉਹਦੀ ਲਾਸਟਲੀ ਤੁਕ ਹੈ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਆਪਣੀ ਲੰਮੀ ਨਜ਼ਰ ਨਾਲ ਦੇਖਦੇ ਆ ਕਿ ਉਹਨਾਂ ਨੂੰ ਸਮੁੱਚੇ ਨੇ ਜਿਹੜੇ ਧੀਆਂ ਪੁੱਤਰ ਜਿੰਨੇ ਵੀ ਸੰਸਾਰ ਦੇ ਨੇ, ਉਹ ਆਪਣੇ ਹੀ ਨਜ਼ਰ ਆਉਂਦੇ ਆ। ਬਾਬਾ ਸ਼੍ਰੀ ਚੰਦ ਨੂੰ, ਬਾਬਾ ਲਖਮੀ ਦਾਸ ਨੂੰ ਕੋਲ ਬਿਠਾਇਆ। ਹੁਣ ਗੁਰੂ ਨਾਨਕ ਪਾਤਸ਼ਾਹ ਨੇ ਗੇਰੂ ਰੰਗ ਦੇ ਵਸਤਰ ਪਹਿਨੇ ਹੋਏ ਨੇ। ਤੇ ਉਸ ਤੋਂ ਬਾਅਦ ਬੀਬੀ ਸੁਲੱਖਣੀ ਨੂੰ ਇੱਕ ਇੱਕ ਘਰ ਦੀ ਜ਼ਿੰਮੇਵਾਰੀ ਵਾਸਤੇ ਸਮਝਾਇਆ। ਹੁਣ ਚਿੱਟਾ ਦਿਨ, ਮੈਂ ਇੱਥੇ ਥੋੜ੍ਹੀ ਜਿਹੀ ਰੋਕ ਕੇ ਬੇਨਤੀ ਕਰਾਂਗਾ ਤੁਹਾਨੂੰ। ਦੇਖੋ, ਜਦੋਂ ਮਹਾਤਮਾ ਬੁੱਧ ਨਿਰਵਾਣ ਪਦ ਵਾਸਤੇ ਘਰੋਂ ਨਿਕਲਿਆ ਸੀ ਨਾ, ਰਾਤ ਦੇ ਹਨੇਰੇ ਦੇ ਵਿੱਚ, ਪਹਿਲੇ ਦਿਨ ਜਦੋਂ ਰਾਤ ਨੂੰ ਤੁਰਨ ਲੱਗਾ ਨਾ, ਇਹਦੀ ਘਰ ਵਾਲੀ ਦਾ ਨਾਂ ਸੀ ਦਸ਼ੋਧਰਾ ਤੇ ਇਹਦੇ ਪੁੱਤ ਦਾ ਨਾਂ ਸੀ ਰਾਹੁਲ।
ਜਦੋਂ ਤੁਰਨ ਲੱਗਾ, ਘਰ ਵਾਲੀ ਦਿਸੀ, ਆਪਣਾ ਪੁੱਤ ਦਿਸਿਆ, ਮਹਾਤਮਾ ਬੁੱਧ ਪਿੱਛੇ ਮੁੜ ਗਿਆ ਸੀ। ਅੰਦਰ ਮੋਹ ਜਾਗਿਆ। ਤੇ ਜਦੋਂ ਘਰੋਂ ਨਿਕਲਿਆ ਸੀ, ਕਾਲੀ ਰਾਤ ਨੂੰ ਅੱਖਾਂ ਤੇ ਪੱਟੀ ਬੰਨ੍ਹ ਕੇ ਨਿਕਲਿਆ ਸੀ। ਕਿਤੇ ਤੁਹਾਨੂੰ ਸਮਾਂ ਮਿਲੇ, ਜ਼ਰੂਰ ਮਹਾਤਮਾ ਬੁੱਧ ਦਾ ਤੁਸੀਂ ਇਹ ਪੜ੍ਹਿਓ ਇਤਿਹਾਸ। ਸਾਨੂੰ ਹਰੇਕ ਧਰਮ ਦੀ ਸਟੱਡੀ ਕਰਨੀ ਚਾਹੀਦੀ ਹੈ, ਪੜ੍ਹਨਾ ਚਾਹੀਦਾ। ਅੱਜ ਮੇਰੇ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨੇ ਨੂੰ ਨਾਲ ਲਾ ਕੇ, ਗੇਰੂ ਰੰਗ ਦੇ ਵਸਤਰ ਪਹਿਨ ਕੇ, ਭਾਈ ਮਰਦਾਨੇ ਨੇ ਰਬਾਬ ਚੁੱਕੀ, ਆਪਣੇ ਸਮੁੱਚੇ ਪਰਿਵਾਰ ਨੂੰ ਮਿਲ ਕੇ ਆਏ ਨੇ ਭਾਈ ਮਰਦਾਨਾ ਜੀ ਵੀ। ਔਰ ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਸਾਨੂੰ ਕਿੰਨਾ ਚਿਰ ਲੱਗੇਗਾ, ਕਿੰਨਾ ਚਿਰਾਂ ਬਾਅਦ ਅਸੀਂ ਵਾਪਸ ਆਵਾਂਗੇ, ਕੋਈ ਗੱਲ ਨਹੀਂ ਕੀਤੀ। ਹੁਣ ਗੁਰੂ ਨਾਨਕ ਪਾਤਸ਼ਾਹ ਜਦੋਂ ਤੁਰੇ, ਮੈਂ ਇੱਥੇ ਹੋਰ ਤੁਹਾਨੂੰ ਰੋਕ ਕੇ ਬੇਨਤੀ ਕਰਾਂ, ਬੇਬੇ ਨਾਨਕੀ ਨੂੰ ਵਾਰ-ਵਾਰ ਨਮਸਕਾਰ ਹੈ। ਤੁਸੀਂ ਇਤਿਹਾਸ ਪੜ੍ਹੋਗੇ, ਬੇਬੇ ਨਾਨਕੀ ਦੇ ਘਰ ਦੇ ਵਿੱਚ ਪੁੱਤ ਧੀ ਨਹੀਂ। ਤੇ ਤੁਸੀਂ ਕਿਤੇ ਵੀ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ ਪੁੱਤਰ ਧੀ ਵਾਸਤੇ ਅਰਦਾਸ ਕਰਦੇ ਨਹੀਂ ਦੇਖੋਗੇ। ਮੇਰਾ ਮਤਲਬ ਇਹ ਨਹੀਂ ਵੀ ਅਰਦਾਸ ਨਹੀਂ ਕਰਨੀ ਚਾਹੀਦੀ, ਕਰਨੀ ਚਾਹੀਦੀ ਹੈ। ਜੇ ਅਸੀਂ ਗੁਰੂ ਕੋਲੋਂ ਨਹੀਂ ਮੰਗਣਾ ਤੇ ਹੋਰ ਕਿੱਥੋਂ ਮੰਗਣਾ? ਤੇ ਸਾਡੇ ਨੇ ਤੇ ਗੁਰੂ ਨੇ ਤੇ ਬਾਣੀ ਵਿੱਚ ਇੱਕ ਸ਼ਬਦ ਕਿ ਆਪ ਨਾ ਦੇਵੋ ਤਾਂ ਲੇਵੋ ਮੰਗੇ। ਵਾਹਿਗੁਰੂ, ਤੁਸੀਂ ਨਹੀਂ ਦਿਓਗੇ ਤੇ ਤੁਹਾਡੇ ਤੋਂ ਮੰਗ ਕੇ ਲੈ ਲਾਂਗੇ, ਕੋਈ ਸੰਗਾ ਥੋੜ੍ਹੀ ਹੈ। ਪੁੱਤਰ ਆਪਣੇ ਪਿਓ ਕੋਲੋਂ ਮੰਗਣ ਲੱਗਦਾ ਕੋਈ ਝਿਜਕਦਾ ਥੋੜ੍ਹੀ, ਪਰ ਵਿਸ਼ਵਾਸ ਹੈ, ਭਰੋਸਾ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਚਿੱਟੇ ਦਿਨ ਸੁਲਤਾਨਪੁਰ ਦੀ ਧਰਤੀ ਤੋਂ ਤੁਰਦੇ ਨੇ, ਇੱਕ ਇੱਕ ਜੀ ਵਿਦਿਆ ਕਰਨ ਆਇਆ ਸੁਲਤਾਨਪੁਰ ਦੀ ਧਰਤੀ ਦਾ। ਜਦੋਂ ਗੁਰੂ ਨਾਨਕ ਪਾਤਸ਼ਾਹ ਗੋਇੰਦਵਾਲ ਆਏ ਤੇ ਪਿੱਛੇ ਬਿਆਸ ਦਰਿਆ ਹੈ, ਤੇ ਉਦੋਂ ਪੁਲ ਨਹੀਂ ਸੀ ਹੁੰਦਾ, ਉਦੋਂ ਪੁਲ ਨਹੀਂ ਸੀ ਹੁੰਦਾ, ਉਦੋਂ ਅਸਲ ਦੇ ਵਿੱਚ ਬੇੜੀਆਂ ਸਨ ਤੇ ਬੇੜੀਆਂ ਤੇ ਚੜ੍ਹ ਕੇ ਬਿਆਸ ਦਰਿਆ ਨੂੰ ਪਾਰ ਕਰਾਇਆ ਜਾਂਦਾ ਸੀ। ਹੁਣ ਗੁਰੂ ਨਾਨਕ ਪਾਤਸ਼ਾਹ ਬੈਠੇ, ਭਾਈ ਮਰਦਾਨਾ ਜੀ ਬੈਠੇ, ਬਿਆਸ ਦਰਿਆ ਨੂੰ ਪਾਰ ਕੀਤਾ ਤੇ ਜਿੱਥੇ ਤੁਸੀਂ ਅੱਜ ਗੋਇੰਦਵਾਲ ਦੇਖਦੇ ਹੋ, ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਏ ਹੋਏ ਨੇ।
ਸ਼੍ਰੋਮਣੀ ਕਮੇਟੀ ਨੇ ਬੜੀ ਮਿਹਨਤ ਕਰਕੇ ਇੱਕ ਕਿਤਾਬ ਤਿਆਰ ਕੀਤੀ ਹੈ। ਉਹਦਾ ਮੇਨ ਸਿਰਲੇਖ ਹੈ ਜਿਹੜਾ ਮੈਂ ਅਗਲੀ ਗੱਲ ਕਰਨੀ ਹੁਣ। ਤੇ ਜਿਹੜੇ ਰਾਈਟਰ ਨੇ ਉਹਦਾ ਨਾਂ ਹੈ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ। ਕਿਤਾਬ ਦਾ ਨਾਂ ਹੈ ਹਰਮੰਦਰ ਦਾ ਸੁਨਹਿਰੀ ਇਤਿਹਾਸ। ਹਰੇਕ ਗੁਰੂ ਦੇ ਸਿੱਖ ਦੇ ਘਰ ਦੇ ਵਿੱਚ ਹੋਣੀ ਚਾਹੀਦੀ। ਅਸੀਂ ਲਿਟਰੇਚਰ ਦੇ ਸ਼ੌਕੀਨ ਹੋਈਏ। ਹਰੇਕ ਗੁਰੂ ਦੇ ਸਿੱਖ ਦੇ ਘਰ ਦੇ ਵਿੱਚ ਧਾਰਮਿਕ ਕਿਤਾਬਾਂ, ਲਿਟਰੇਚਰ ਹੋਣਾ ਬੜਾ ਜ਼ਰੂਰੀ ਹੈ। ਤੁਹਾਡੇ ਘਰ ਵਿੱਚੋਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਮਿਲ ਜਾਣਗੀਆਂ, ਮਹਿੰਗੇ ਮਹਿੰਗੇ ਫੋਨ ਮਿਲ ਜਾਣਗੇ, ਪਰ ਅੱਜ ਕੋਈ ਅੰਦਰ ਹੱਥ ਖੜ੍ਹਾ ਕਰਕੇ ਦੇਖੇ ਵੀ 10 ਗੁਰੂ ਸਾਹਿਬਾਂ ਦਾ ਇਤਿਹਾਸ ਸਾਡੇ ਘਰ ਵਿੱਚ ਹੈ, ਜਾਂ ਸਾਡੇ ਘਰਾਂ ਦੇ ਵਿੱਚ ਕੋਈ ਜਨਮ ਸਾਖੀ ਹੈ? ਤੇ ਜੇ ਅਸੀਂ ਘਰਾਂ ਵਿੱਚ ਪੜ੍ਹਾਂਗੇ, ਪਹਿਲਾਂ ਕੀ ਹੁੰਦਾ ਸੀ, ਪੁਰਾਤਨ ਮਾਵਾਂ ਬੱਚਿਆਂ ਨੂੰ ਲੈ ਕੇ ਤੇ ਸ਼ਾਮ ਨੂੰ ਸਾਖੀਆਂ ਸੁਣਾਇਆ ਕਰਦੀਆਂ ਸਨ। ਕਿ ਅੱਜ ਸਾਡੇ ਕੋਲ ਵਕਤ ਹੈ? ਅਸੀਂ ਆਪਣੀਆਂ ਜੜ੍ਹਾਂ ਥੋਥਲੀਆਂ ਤੇ ਆਪ ਕੀਤੀਆਂ ਹੋਈਆਂ ਨੇ। ਅਸੀਂ ਬੱਚਿਆਂ ਨੂੰ ਫੋਨ ਪਕੜਾ ਦਿੰਦੇ ਹਾਂ, ਕਦੀ ਆਪਣੇ ਬੱਚਿਆਂ ਨੂੰ ਚੈੱਕ ਕੀਤਾ ਸੀ? ਅੱਜ ਸਾਡੇ ਬੱਚੇ ਤਾਂਹੀਓ ਨਹੀਂ ਗੁਰਬਾਣੀ ਨਾਲ ਜੁੜਦੇ, ਤਾਂਹੀਓ ਨਹੀਂ ਇਤਿਹਾਸ ਨਾਲ ਜੁੜਦੇ। ਤੇ ਜੜ੍ਹਾਂ ਥੋਥਲੀਆਂ ਕਿੱਦਾਂ ਕੀਤੀਆਂ ਵੀ ਸਕੂਲ ਇਦਾਂ ਚ ਪਾਏ ਹੋਏ ਨੇ ਵੀ ਉੱਥੇ ਕੋਈ ਗੁਰਮਤਿ ਦੀ ਗੱਲ ਹੀ ਕੋਈ ਨਹੀਂ। ਤੇ ਗੋਡੇ ਟੇਕ ਟੇਕ ਕੇ ਪਾਉਂਦੇ ਹਾਂ ਅਸੀਂ ਜਾ ਕੇ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਆਪਣੇ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਨਾ ਪੜ੍ਹਾਓ, ਜੁਗ ਜੁਗ ਪੜ੍ਹਾਓ, ਪਰ ਜਿਹੜਾ ਸਾਡਾ ਬਣਦਾ ਹੋਇਆ ਪੱਖ ਹੈ, ਅਸੀਂ ਉਹਨੂੰ ਵੀ ਨਾ ਭੁੱਲੀਏ। ਅੱਜ ਸਾਡੇ ਬੱਚੇ ਨੌਜਵਾਨ ਕਿਉਂ ਨਹੀਂ ਗੁਰਦੁਆਰਾ ਸਾਹਿਬ ਆ ਰਹੇ? ਉਹਦਾ ਕੋਈ ਕਾਰਨ ਆ। ਅੱਜ ਸਿੱਖੀ ਤੋਂ ਕਿਉਂ ਟੁੱਟਦੇ ਜਾ ਰਹੇ ਨੇ? ਅੱਜ ਸਾਨੂੰ ਲੋੜ ਹੈ ਇੱਧਰ ਜ਼ਰੂਰ ਝਾਤ ਮਾਰਨ ਦੀ। ਮੈਂ ਫਿਰ ਹੱਥ ਜੋੜ ਬੇਨਤੀ ਕਰਾਂ ਵੀ ਅੱਜ ਈਸਾਈ ਮਤ ਵਾਲੇ ਵੀਰ ਉਹ ਆਪਣਾ ਲਿਟਰੇਚਰ ਸਾਡੀ ਭਾਸ਼ਾ ਦੇ ਵਿੱਚ ਛਾਪ ਕੇ ਸਾਡੇ ਘਰਾਂ 'ਚ ਸੁੱਟ ਰਹੇ ਨੇ, ਤੇ ਅਸੀਂ ਕਦੋਂ ਸੁੱਟਾਂਗੇ? ਜਦੋਂ ਵੀ ਕੋਈ ਗੁਰਪੁਰਬ ਆਉਂਦਾ, ਸਾਨੂੰ ਚਾਹੀਦਾ ਹੈ ਵੀ ਆਪਣੇ ਬੱਚਿਆਂ ਨੂੰ ਇੱਥੋਂ ਧਾਰਮਿਕ ਲਿਟਰੇਚਰ ਦਈਏ, ਪਰ ਸਾਡਾ ਉਧਰ ਧਿਆਨ ਨਹੀਂ। ਗੁਰੂ ਕਿਰਪਾ ਕਰੇ। ਹੁਣ ਗੁਰੂ ਨਾਨਕ ਪਾਤਸ਼ਾਹ ਜਦੋਂ ਬਿਆਸ ਦਰਿਆ ਨੂੰ ਪਾਰ ਕਰਦੇ ਨੇ ਤੇ ਜਿੱਥੇ ਅੱਜ ਗੋਇੰਦਵਾਲ ਵਸਿਆ ਹੋਇਆ, ਇਸ ਜਗ੍ਹਾ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਦੇ ਮੁਬਾਰਕ ਚਰਨ ਪਏ ਹੋਏ ਨੇ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜਿੱਥੇ ਅੱਜ ਤੁਸੀਂ ਦਰਬਾਰ ਸਾਹਿਬ ਦੁੱਖ ਭੰਜਨੀ ਬੇਰੀ ਦੇ ਦਰਸ਼ਨ ਕਰਦੇ ਹੋ, ਇਸ ਜਗ੍ਹਾ ਤੇ ਆਉਂਦੇ ਨੇ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨੇ ਨੂੰ ਨਾਲ ਲੈ ਕੇ।
ਉਸ ਤੋਂ ਬਾਅਦ ਹਜ਼ੂਰ ਪਹੁੰਚਦੇ ਨੇ ਲਾਹੌਰ ਦੀ ਧਰਤੀ। ਹੁਣ ਲਾਹੌਰ ਬਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਚਨ ਨੇ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਹੁਣ ਲਾਹੌਰ ਦੀ ਧਰਤੀ ਤੇ ਕੀ ਹੁੰਦਾ? ਅੰਮ੍ਰਿਤ ਵੇਲੇ ਇੱਥੇ ਪਸ਼ੂ ਵੱਢੇ ਜਾਂਦੇ ਨੇ ਤੇ ਜਿਹੜੀਆਂ ਨਾਲੀਆਂ ਨੇ ਨਾ, ਉਹ ਲਹੂ ਦੀਆਂ ਭਰ ਕੇ ਵਗਦੀਆਂ ਨੇ। ਲਾਹੌਰ ਦੀ ਧਰਤੀ ਦੀ ਆਹ ਤਸਵੀਰ ਹੈ, ਪਰ ਅੱਗੇ ਤੁਸੀਂ ਵੀ ਬਾਣੀ ਵਿੱਚ ਵੀ ਸਰਵਣ ਕਰੋਗੇ। ਇਸੇ ਲਾਹੌਰ ਦੀ ਧਰਤੀ ਤੇ ਹੀ ਗੁਰੂ ਰਾਮਦਾਸ ਮਹਾਰਾਜ ਦਾ ਆਗਮਨ ਹੋਇਆ ਹੋਇਆ। ਪਰ ਸਿਰਫ ਅਜੇ ਮੈਂ ਟੌਪਿਕ ਉੱਥੋਂ ਤੱਕ ਹੀ ਰੱਖਣਾ ਤੁਹਾਡੇ ਚਰਨਾਂ ਦੇ ਵਿੱਚ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਲਾਹੌਰ ਦੀ ਧਰਤੀ ਤੇ ਬਾਹਰ ਜਾ ਕੇ ਇੱਕ ਥੜੇ ਦੇ ਉੱਤੇ ਬੈਠਦੇ ਆ। ਮੈਂ ਫਿਰ ਬੇਨਤੀ ਕਰਾਂਗਾ ਵੀ ਦੇਖੋ, ਇਹ ਲਾਹੌਰ ਦੀ ਆਸਾ ਦੀ ਵਾਰ ਦੇ 24 ਛਿੱਕੇ ਨੇ। ਅੱਧੀ ਆਸਾ ਦੀ ਵਾਰ ਇਹ ਦੁਨੀ ਚੰਦ ਦੇ ਦੁਆਰੇ ਦੇ ਉੱਤੇ ਉਚਾਰੀ ਹੋਈ ਹੈ। ਦੇਖੋ, ਆਮ ਬਾਣੀ ਚੱਲਦੀ ਹੋਵੇ, ਅਸੀਂ ਰੋਕ ਕੇ ਜਿਹਨੂੰ ਰੋਕੀਏ ਤੇ ਉਹਦੀ ਨਿਰਾਦਰ ਹੈ। ਮੰਨੋ ਰਾਗੀ ਸਿੰਘ ਸ਼ਬਦ ਪੜ੍ਹ ਰਹੇ ਨੇ, ਉਹ ਪ੍ਰੋਪਰ ਸ਼ਬਦ ਨਹੀਂ ਪੜ੍ਹਿਆ, ਉਹਨੂੰ ਅਸੀਂ ਉੱਥੇ ਰੋਕ ਦਈਏ ਤੇ ਮਰਿਆਦਾ ਦਾ ਘਾਣ ਆ। ਤੁਸੀਂ ਦਰਬਾਰ ਸਾਹਿਬ ਦੇਖਿਓ ਕਿਤੇ, ਸਭ ਤੋਂ ਪਹਿਲਾਂ ਉੱਥੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੁੰਦਾ ਹੈ ਤੇ ਜਦੋਂ 12 ਛਿੱਕੇ ਪੜ੍ਹੇ ਜਾਂਦੇ ਨੇ, ਫਿਰ ਆਸਾ ਦੀ ਵਾਰ ਰੋਕ ਕੇ ਫਿਰ ਪ੍ਰਕਾਸ਼ ਕੀਤਾ ਜਾਂਦਾ ਹੈ ਤੇ ਪ੍ਰਕਾਸ਼ ਕਰਕੇ ਫਿਰ ਕੀਰਤਨ ਸ਼ੁਰੂ ਹੁੰਦਾ ਹੈ। ਤੁਸੀਂ ਆਮ ਗੁਰੂ ਘਰਾਂ ਵਿੱਚ ਦੇਖੀਏ, ਪਹਿਲਾਂ ਪ੍ਰਕਾਸ਼ ਹੁੰਦਾ ਹੈ, ਪ੍ਰਕਾਸ਼ ਤੋਂ ਬਾਅਦ ਨਿਤਨੇਮ ਬਾਣੀਆਂ ਦਾ ਪਾਠ ਹੁੰਦਾ, ਬਾਅਦ ਵਿੱਚ ਕੀਰਤਨ ਸ਼ੁਰੂ ਹੁੰਦਾ ਹੈ। ਪਰ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਬੜਾ ਹੀ ਗਹਿਰਾ ਹੈ। ਜਵਾਹਰ ਲਾਲ ਦਾ ਉਹ ਥੜਾ ਸੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜਾ ਕੇ ਬੈਠੇ ਆ। ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਇਸ ਜਗ੍ਹਾ ਤੇ ਆਏ, ਭਾਈ ਮਰਦਾਨਾ ਜੀ ਬੈਠੇ ਨੇ, ਤੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਬੇਨਤੀ ਇਹ ਕੀਤੀ ਸੀ ਵੀ ਆਸਾ ਦੀ ਵਾਰ ਦੋ ਥਾਵਾਂ ਦੇ ਉੱਤੇ ਉਚਾਰਨ ਕੀਤੀ ਹੈ ਤੇ ਦਰਬਾਰ ਸਾਹਿਬ ਕਿਉਂ ਪਹਿਲਾਂ ਅੱਧਾ ਆਸਾ ਦੀ ਵਾਰ ਦਾ ਕੀਰਤਨ ਪਹਿਲਾਂ ਹੁੰਦਾ, ਫਿਰ ਕੀਰਤਨ ਰੋਕ ਕੇ ਫਿਰ ਪ੍ਰਕਾਸ਼ ਹੁੰਦਾ ਤੇ ਬਾਅਦ ਵਿੱਚ ਫਿਰ ਅੱਧੀ ਆਸਾ ਦੀ ਵਾਰ ਉਚਾਰੀ ਕੀਤੀ।
ਪਹਿਲੇ ਨੇ ਜਿਹੜੇ ਉਹ ਦੁਨੀ ਦਾ ਪ੍ਰਭਾਅ ਲਾਹੁੰਦੇ ਆ, 12 ਛਿੱਕੇ ਨੇ ਨਾ, ਉਹ ਪਹਿਲਾਂ ਦੁਨੀ ਦਾ ਪ੍ਰਭਾਅ ਮਨੁੱਖ ਤੋਂ ਲਾਹੁੰਦੇ ਆ, ਫਿਰ ਪ੍ਰਕਾਸ਼ ਕੀਤਾ ਜਾਂਦਾ। ਪ੍ਰਕਾਸ਼ ਤੋਂ ਬਾਅਦ ਆਸਾ ਦੀ ਵਾਰ ਜਿਹੜੀ ਅੱਧੀ ਹੈ, ਉਹ ਫਿਰ ਬਾਅਦ ਵਿੱਚ ਪੜ੍ਹੀ ਜਾਂਦੀ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਜਵਾਹਰ ਲਾਲ ਦੇ ਇਸ ਥੜਾ ਬਣਿਆ ਹੋਇਆ ਸੀ। ਥੜਾ ਅੱਜ ਦੀ ਭਾਸ਼ਾ ਵਿੱਚ ਇਦਾਂ ਕਹਾਂ, ਉੱਥੇ ਬੜਾ ਵੱਡਾ ਪਿੱਪਲ ਸੀ, ਪਿੱਪਲ ਦੇ ਆਸੇ-ਪਾਸੇ ਗੋਲ, ਮਾਨੋ ਅੱਜ ਦੀ ਭਾਸ਼ਾ ਵਿੱਚ ਕਹੀਏ ਵੀ ਸਟੇਜ ਬਣੀ ਹੋਵੇ। ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਇੱਥੇ ਆਉਂਦੇ ਨੇ ਤੇ ਭਾਈ ਮਰਦਾਨਾ ਜੀ ਰਬਾਬ ਛੇੜਦੇ ਆ। ਹੁਣ ਜਦੋਂ ਭਾਈ ਮਰਦਾਨਾ ਜੀ ਰਬਾਬ ਛੇੜਦੇ ਨੇ, ਗੁਰੂ ਨਾਨਕ ਪਾਤਸ਼ਾਹ ਆਪਣੇ ਕੰਠ ਤੋਂ ਗਾਉਂਦੇ ਆ। ਇਸ ਜਗ੍ਹਾ ਦੇ ਉੱਤੇ ਜਿਨ੍ਹਾਂ ਜਿਨ੍ਹਾਂ ਦੇ ਕੰਨਾਂ ਵਿੱਚ ਸ਼ਬਦ ਪੈਂਦਾ ਹੈ, ਫਿਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਆਉਂਦੇ ਆ। ਤੇ ਦਰ ਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਨਿਆਮਤਾਂ ਦੀ ਦਾਤ ਲੈਂਦੇ ਆ। ਤੇ ਸੱਚਮੁੱਚ ਗੁਰਮੁਖੋ, ਅੱਜ ਜ਼ਰੂਰ ਝਾਤ ਮਾਰਿਓ ਵੀ ਸਾਨੂੰ ਕਿੰਨਾ ਚਿਰ ਹੋ ਗਿਆ ਜਪਜੀ ਸਾਹਿਬ ਜੀ ਦਾ ਪਾਠ ਕਰਦਿਆਂ, ਤੇ ਕਿੰਨਾ ਚਿਰ ਹੋ ਗਿਆ ਸਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਮਨਾਉਂਦਿਆਂ, ਕਿੰਨਾ ਚਿਰ ਹੋ ਗਿਆ ਸਾਨੂੰ ਪ੍ਰਭਾਤ ਫੇਰੀਆਂ ਵਿੱਚ ਸ਼ਾਮਲ ਹੁੰਦਿਆਂ। ਹੁਣ ਮੈਂ ਆਉਣਾ ਉੱਥੇ ਹੈ ਜਿੱਥੋਂ ਆਪਾਂ ਅੱਜ ਆਰੰਭਤਾ ਕੀਤੀ ਸੀ ਮਸਜਿਦ ਦੇ ਵਿੱਚ ਜਦੋਂ ਨਮਾਜ਼ ਪੜ੍ਹੀ। ਤੇ ਅੱਜ ਸਾਨੂੰ ਕੋਈ ਕਹੇ ਵੀ ਭਗਤੀ ਕਿੱਦਾਂ ਦੀ ਕਰਨੀ ਚਾਹੀਦੀ ਹੈ। ਅੱਜ ਦੇਖੋ, ਰੱਬ ਦੇ ਨਾਂ ਦਾ ਝਗੜਾ ਨਹੀਂ। ਜਪਜੀ ਸਾਹਿਬ ਦੀਆਂ 38 ਪੌੜੀਆਂ ਨੇ, ਅੱਜ ਤੱਕ ਤੁਸੀਂ ਲੜਦਾ ਦੇਖਿਆ ਵੀ ਮੈਂ 38 ਨਹੀਂ ਪੜ੍ਹਨੀਆਂ, ਮੈਂ 25 ਪੜ੍ਹਨੀਆਂ ਨੇ, 25 ਨਹੀਂ ਪੜ੍ਹਨੀਆਂ, ਮੈਂ 20 ਪੜ੍ਹਨੀ, ਕੋਈ ਝਗੜਦਾ ਨਜ਼ਰ ਆਇਆ? ਨਹੀਂ। ਜਿੰਨੀਆਂ ਨੇ ਉਨੀਆਂ ਪੜ੍ਹਦੇ। ਝਗੜਾ ਕਿੱਥੇ ਵੀ ਪੜ੍ਹਨੀ ਕਿੱਦਾਂ ਹੈ? ਅੱਜ ਕਿੰਨੇ ਤਰ੍ਹਾਂ ਦਾ ਭਗਤੀ ਹੋ ਰਹੀ ਹੈ, ਕਿੰਨੇ ਤਰ੍ਹਾਂ ਦਾ ਸਿਮਰਨ ਹੋ ਰਿਹਾ। ਤੇ ਅਸਲ ਦੇ ਵਿੱਚ ਜਿਹੜੀ ਭਗਤੀ ਆ, ਉਹ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛੀਏ ਵੀ ਕਿੱਦਾਂ ਦੀ ਭਗਤੀ ਕਰੀਏ, ਅੱਜ ਲੋੜ ਹੈ ਸਾਨੂੰ। ਤੇ ਗੁਰੂ ਨਾਨਕ ਪਾਤਸ਼ਾਹ ਬੜੀ ਪਿਆਰੀ ਵਿਚਾਰਧਾਰਾ ਸਾਨੂੰ ਦਿੰਦੇ ਆ ਤੇ ਕਹਿੰਦੇ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਇ। ਆਹ ਹੈ ਬੰਦਗੀ। ਪਹਿਲੀ ਸੀੜ੍ਹੀ ਹੈ ਵੀ ਵਾਹਿਗੁਰੂ ਜਿੰਨੇ ਵੀ ਗੁਣ ਨੇ ਸਾਰੇ ਹੀ ਤੁਹਾਡੇ ਨੇ। ਤੇ ਦੂਜੀ ਸੀੜ੍ਹੀ ਦੇ ਪੈਰ ਰੱਖਣਾ ਹੈ, ਸਭ ਗੁਣ ਤੇਰੇ, ਇਹ ਪਹਿਲੀ ਸੀੜ੍ਹੀ ਹੈ। ਸਭ ਗੁਣ ਤੇਰੇ, ਮੈਂ ਨਾਹੀ ਕੋਇ, ਮੇਰੇ ਵਿੱਚ ਕੋਈ ਵੀ ਗੁਣ ਹੈ ਨਹੀਂ।
ਇਹ ਗੁਰੂ ਨਾਨਕ ਪਾਤਸ਼ਾਹ ਦੱਸ ਰਹੇ ਨੇ ਸਾਨੂੰ ਭਗਤੀ ਕਰਨੀ। ਪਾਠ ਕਰਕੇ ਅਸੀਂ ਇਦਾਂ ਦਾ ਆਪਣਾ ਕਿਰਦਾਰ ਬਣਾਉਣਾ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ। ਵਾਹਿਗੁਰੂ, ਜਿੰਨੀ ਦੇਰ ਤੱਕ ਤੇਰੇ ਮੈਂ ਗੁਣ ਨਹੀਂ ਗ੍ਰਹਿਣ ਕਰਦਾ। ਤੁਸੀਂ ਨਿਰਭਉ, ਨਿਰਵੈਰ ਹੋ, ਇਹ ਦੋਵੇਂ ਗੁਣ ਆਪਣੇ ਅੰਦਰ ਧਾਰਨ ਕਰਨੇ। ਤੇ ਜੇ ਪਾਠ ਕਰਕੇ, ਜੇ ਬੰਦਗੀ ਕਰਕੇ, ਜੇ ਗੁਰਦੁਆਰੇ ਆ ਕੇ ਚੀਜ਼ਾਂ ਅੰਦਰ ਪਾ ਲਈਆਂ ਹੋਈਆਂ ਨੇ, ਤੇ ਕੋਈ ਬੰਦਗੀ ਨਹੀਂ। ਜੇ ਭਾਵੇਂ ਤੂੰ ਸਾਰੀ ਦਿਹਾੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹੀ ਜਾ, ਇੱਥੋਂ ਤੱਕ ਭਾਵੇਂ ਕੰਠ ਵੀ ਕਰ ਲੈ, ਤੇ ਫਿਰ ਕੋਈ ਬੰਦਗੀ ਨਹੀਂ ਹੈਗੀ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਜਿੰਨੀ ਦੇਰ ਮੈਂ ਤੇਰੇ ਗੁਣ ਨਹੀਂ ਨਾ ਗ੍ਰਹਿਣ ਕਰਦਾ, ਉਨੀ ਦੇਰ ਕੋਈ ਭਗਤੀ ਭੁਗਤੀ ਨਹੀਂ ਹੈਗੀ। ਇਹ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਮੇਨ ਜਪਜੀ ਸਾਹਿਬ ਵਿੱਚ ਵਿਚਾਰਧਾਰਾ ਦਿੱਤੀ। ਹੁਣ ਆਪਣੇ ਅੰਦਰ ਸਾਰੇ ਝਾਤ ਮਾਰੀਏ ਵੀ ਇਹ ਗੁਣ ਸਾਡੇ ਅੰਦਰ ਆ ਗਏ। ਜਿੱਦਣ ਆ ਗਏ ਤੇ ਫਿਰ ਹੋਏਗਾ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਇਹ ਮੇਨ ਭਗਤੀ ਗੁਰੂ ਨਾਨਕ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਪਾਈ। ਤੇ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਪਹਿਲੀ ਉਦਾਸੀ ਭਾਈ ਮਰਦਾਨੇ ਨੂੰ ਨਾਲ ਲੈ ਕੇ ਸੁਲਤਾਨਪੁਰ ਦੀ ਧਰਤੀ ਤੋਂ ਉਹਨਾਂ ਨੇ ਪਹਿਲਾ ਪੜਾਅ ਕੀਤਾ, ਬਿਆਸ ਨੂੰ ਪਾਰ ਕਰਕੇ, ਜਿੱਥੇ ਅੱਜ ਗੋਇੰਦਵਾਲ ਵਸਿਆ ਹੋਇਆ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ, ਜਿੱਥੇ ਦਰਬਾਰ ਸਾਹਿਬ, ਜਿੱਥੇ ਤੁਸੀਂ ਦੁੱਖ ਭੰਜਨੀ ਬੇਰੀ ਕਰ। ਫਿਰ ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਲਾਹੌਰ ਦੀ ਧਰਤੀ ਤੇ ਜਾ ਕੇ ਹੁਣ ਥੜ੍ਹੇ ਤੇ ਬੈਠੇ ਨੇ ਪਿੱਪਲ ਦੇ ਥੱਲੇ, ਤੇ ਹੁਣ ਆਉਣ ਵਾਲਿਆਂ ਨੂੰ ਕਿਹੜੀ ਨਵੀਂ ਵਿਚਾਰਧਾਰਾ ਦਿੰਦੇ ਆ, ਇਹ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ, ਕਿਉਂਕਿ ਸਮੇਂ ਨੇ ਆਪਣਾ ਪੰਧ ਮੁਕਾ ਲਿਆ। ਅੱਜ ਦੇ ਦੀਵਾਨ ਦੀ ਹਾਜ਼ਰੀ ਭਰਦੇ ਹਾਂ। ਇੱਕ ਨਹੀਂ ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।